ਹੁਣ ਜਦੋਂ ਹੜ੍ਹਾਂ 'ਚ ਪੰਜਾਬ ਫਸਿਆ, ਸਭ ਦਾ ਧਿਆਨ ਉੱਧਰ ਹੈ, ਅੱਧੇ ਤੋਂ ਵੱਧ ਪੰਜਾਬ ਡੁੱਬਿਆ, ਲੋਕ ਸਿਰਤਾ ਨਾਲ ਉਹਨੂੰ ਕੱਢਣ ਲਈ, ਬਚਾਉਣ ਲਈ ਲੱਗੇ ਨੇ, ਤਾਂ ਇੱਧਰ ਸਤਾਰਾਂ ਪਿੰਡਾਂ ਦੀ ਸ਼ਾਮਲਾਤ ਜ਼ਮੀਨ ਕਬਜ਼ਾਉਣ ਦੀ ਜਾਂ ਉਹਨੂੰ ਖੁੱਲ੍ਹੇ ਬਾਜ਼ਾਰ 'ਚ ਵੇਚਣ ਦੀ, ਲੈਂਡ ਮਾਫੀਆ ਨੂੰ ਸੌਂਪਣ ਦੀ ਤਜਵੀਜ਼ ਆ ਗਈ। ਪੰਚਾਇਤਾਂ ਉੱਥੇ ਹਾਮੀ ਨਹੀਂ ਭਰ ਕੇ ਆਈਆਂ, ਉਹ ਕਹਿੰਦੇ ਜਾ ਕੇ ਰਾਏ ਕਰਕੇ ਦੱਸਾਂਗੇ। ਅੱਜ ਕਹਿੰਦੇ ਜੀ ਸਾਂਝੀ ਕਮੇਟੀ ਦੀ ਬੈਠਕ ਜਾਂ ਸਾਂਝੀ ਪੰਚਾਇਤਾਂ ਦੀ ਬੈਠਕ ਸੱਦ ਲਈ ਗਈ ਹੈ। ਕਿ ਕੋਈ ਵੱਡਾ ਫੈਸਲਾ ਹੋਊਗਾ, ਕਿ ਕੋਈ ਐਕਸ਼ਨ ਹੋ ਸਕਦਾ ਹੈ ਜਾਂ ਕੋਈ ਅਜਿਹਾ ਫੈਸਲਾ ਹੋ ਸਕਦਾ ਕਿ ਸਰਕਾਰ ਨੂੰ ਦੇਣੀ ਹੈ ਜਾਂ ਨਹੀਂ ਦੇਣੀ ਹੈ? ਕਿਹੋ ਜਿਹਾ ਆਉਂਦੇ ਸਮੇਂ 'ਚ ਇਸ ਮੁੱਦੇ ਤੇ ਦੇਖਦੇ, ਕਿਉਂਕਿ ਜੇ ਸਤਾਰਾਂ ਪਿੰਡਾਂ ਦੀ ਜ਼ਮੀਨ ਜਾਂਦੀ ਹੈ ਤਾਂ ਮਾਹਿਰਾਂ ਦਾ ਮੰਨਣਾ ਕਿ ਫਿਰ ਤੇਰਾਂ ਹਜ਼ਾਰ ਪਿੰਡਾਂ ਦੀ ਜਾਊਗੀ, ਸ਼ਾਮਲਾਤ ਦਾ ਫਿਰ ਰਾਹ ਖੁੱਲ੍ਹ ਜੂਗਾ ਇੱਕ ਵਾਰ। ਸੋ ਅੱਜ ਦੀ ਮੀਟਿੰਗ ਕਿੰਨੀ ਕੁ ਅਹਿਮ ਰਹਿਣ ਵਾਲੀ ਹੈ ਇਹਨਾਂ ਸਾਂਝੀਆਂ ਪੰਚਾਇਤਾਂ ਦੀ?
ਇਹਦੇ ਤੇ ਇਦੋਂ ਬਾਅਦ ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੋਰ ਜਗ੍ਹਾ ਵੀ, ਇਹ ਇਕੱਲਾ ਮੋਹਾਲੀ ਨਹੀਂ, ਸਾਰੇ ਪੰਜਾਬ ਲਈ ਚਿੱਠੀ ਹੈ ਜਿਹੜੀ ਗਈ ਹੋਈ ਹੈ। ਇੱਥੇ ਡੀਡੀਪੀਓ ਥੋੜੇ ਜ਼ਿਆਦਾ ਐਕਟਿਵ ਹੋਣਗੇ, ਉਹਨਾਂ ਨੇ ਜਲਦੀ ਸਰਪੰਚ ਬੁਲਾ ਲਏ, ਬਾਕੀ ਵੀ ਬੁਲਾਏ ਜਾਣਗੇ ਆਲੇ ਦੁਆਲੇ ਜਿਹੜੇ ਹੋਰ ਸ਼ਹਿਰਾਂ ਦੇ ਨੇੜੇ ਪਿੰਡ ਲੱਗਦੇ ਨੇ। ਉਹਦਾ ਕਾਰਨ ਉਹ ਇਹ ਦੱਸਦੇ ਨੇ ਡਿਪਾਰਟਮੈਂਟ ਵਾਲੇ ਜੀ, ਕਾਰਨ ਇਹ ਹੈ ਕਿਉਂਕਿ ਬਹੁਤ ਸਾਰੀਆਂ ਜ਼ਮੀਨਾਂ ਸਾਡੀਆਂ ਜਿਵੇਂ ਆਲੇ ਦੁਆਲੇ ਵਾਲੀ ਐਕਵਾਇਰ ਹੋ ਗਈ ਜਾਂ ਕਿਸੇ ਨੇ ਕੁਝ ਕਰ ਲਈ, ਵਿੱਚ ਰਹਿ ਗਏ, ਸਾਡੇ ਸ਼ਾਮਲਾਟ ਦੇ ਰਸਤੇ ਰਹਿ ਗਏ, ਜਾਂ ਜ਼ਮੀਨ ਵਿੱਚ ਆ ਗਈ ਉਹਨੂੰ ਰਸਤਾ ਨਹੀਂ ਜਾਂਦਾ ਕੋਈ, ਤੇ ਆਲੇ ਦੁਆਲੇ ਲੋਕਾਂ ਨੇ ਐਕਵਾਇਰ ਕਰ ਕਰ ਲਈ ਜਿਹੜੀ ਦੂਜੀ ਨਿੱਜੀ ਜ਼ਮੀਨ ਸੀਗੀ, ਤਾਂ ਉਹਨਾਂ ਨੂੰ ਕਿਹਾ ਵੀ ਜਿਹੜੇ ਇਹ ਨਹੀਂ ਜਾਂਦੇ ਇਹਨਾਂ ਦਾ ਕੁਝ ਨਾ ਕੁਝ ਆਕਸ਼ਨ ਕਰ ਲਿਆ ਜਾਵੇ ਜਾਂ ਬਾਕੀ ਦੀਆਂ ਚੀਜ਼ਾਂ ਜੋ ਹੋ ਰਹੀਆਂ। ਤੇ ਉਹ ਜਿਹੜਾ ਚੀਜ਼ ਹੈ ਅਸਲ ਦੇ ਵਿੱਚ, ਪਹਿਲੀ ਗੱਲ ਤਾਂ ਇਹਦੇ ਤੋਂ ਇਹ ਨਜ਼ਰ ਆਉਂਦੀ ਹੈ ਚੀਜ਼ ਕਿ ਜੇ ਸਰਕਾਰੀ ਪੰਚਾਇਤੀ ਜ਼ਮੀਨ ਜਿਹਨੂੰ ਰਸਤਾ ਨਾ ਬਚਿਆ ਹੋਵੇ, ਕੋਈ ਆਲੇ ਦੁਆਲੇ ਐਕਵਾਇਰ ਹੋ ਜੇ, ਜਦੋਂ ਕੋਈ ਐਕਵਾਇਰ ਕਰਦਾ ਉਦੋਂ ਨਹੀਂ ਦੇਖਿਆ ਜਾਂਦਾ ਹੈ ਕਿ ਫਲਾਨੀ ਜ਼ਮੀਨ ਬਚ ਗਈ। ਇਹ ਸਾਜ਼ਿਸ਼ਨ ਇੱਕ ਤਰੀਕਾ ਹੁੰਦਾ ਹੈ। ਔਰ ਜਦੋਂ ਕੋਈ ਐਕਵਾਇਰ ਕਰਦਾ ਉਦੋਂ ਰਸਤਾ ਨਹੀਂ ਦੇਖਿਆ ਜਾਂਦਾ ਕਿ ਰਸਤਾ ਇਹਦੀ ਜ਼ਮੀਨ ਵੀ ਕਿਤੇ ਲਈ ਜਾਵੇ, ਇਹਦੀ ਵੀ ਬਾਕੀ। ਇਹ ਸਾਰਾ ਇੱਕ ਮਿਲੀ ਭੁਗਤ ਹੁੰਦੀ ਹੈ। ਮਿਲੀ ਭੁਗਤ ਕਿਸ ਤਰੀਕੇ ਨਾਲ ਹੁੰਦੀ ਹੈ ਜਦੋਂ ਜ਼ਮੀਨਾਂ ਐਕਵਾਇਰ ਹੁੰਦੀਆਂ ਨੇ ਕਿ ਰਸਤੇ ਰੁਸਤੇ ਆਪ ਹੀ ਦੱਬ ਲਾਂਗੇ ਯਾਰ, ਕੀ ਫਰਕ ਪੈਂਦਾ, ਇਹ ਤਾਂ ਦੱਬੇ ਜਾਣਗੇ, ਨਾਲ ਵਾਲਾ ਦੱਬ ਲੂਗਾ ਆਪ ਹੀ, ਕਿਉਂ ਐਵੇਂ ਪੈਸੇ ਦੇਣੇ ਨੇ ਸਾਂਝੇ ਖਾਤੇ ਦੇ ਵਿੱਚ। ਤੇ ਆ ਜਿਹੜਾ ਇੱਕ ਅੰਮ੍ਰਿਤਸਰ ਵਾਲਾ ਕੇਸ ਸੀ, ਕੁਲਦੀਪ ਧਾਲੀਵਾਲ ਦੇ ਖਿਲਾਫ ਵੀ ਇਹ ਆਵਾਜ਼ ਉੱਠੀ ਸੀ, ਬਾਕੀ ਚੀਜ਼ਾਂ ਸੀ ਕਿ ਤੁਸੀਂ ਉਹ ਬਾਅਦ ਦੇ ਵਿੱਚ ਉਹਨਾਂ ਬਿਲਡਰਾਂ ਨੂੰ ਉਹ ਜਿਹੜੀ ਜਿੰਨੀ ਜ਼ਮੀਨ ਪੰਚਾਇਤੀ ਉਹਨਾਂ ਦੀਆਂ ਸੀਗੀਆਂ ਰਸਤਿਆਂ ਦੀਆਂ ਬਾਕੀਆਂ ਦੀਆਂ, ਉਹ ਬਹੁਤ ਘੱਟ ਰੇਟ ਦੇ ਵਿੱਚ ਦੇਤੀਆਂ ਨੇ, ਰੇਟ ਉੱਥੇ ਇੰਨਾ ਹੈ, ਉਹਦੇ 'ਚ ਤੁਹਾਡੇ ਤੁਹਾਡਾ ਹਿੱਸੇਦਾਰੀ ਹੋਏਗੀ। ਇਹ ਜਿਹੜੇ ਐਲੀਗੇਸ਼ਨ ਲੱਗੇ ਸੀ ਜਿਹਦੀ ਜਾਂਚ ਵੀ ਚੱਲ ਰਹੀ ਸੀ, ਹੁਣ ਪਤਾ ਨਹੀਂ ਜਾਂਚ ਉਹਦਾ ਕੀ ਹੋਇਆ ਫਾਈਨਲੀ, ਪਰ ਡੀਡੀਆਰ ਹੋਇਆ। ਇਹ ਜਿਹੜੀ ਵੱਡੀ ਕੀਮਤੀ ਜ਼ਮੀਨ ਹੁੰਦੀ ਹੈ ਇਹਨਾਂ ਥਾਵਾਂ ਦੇ ਉੱਤੇ, ਫਿਰ ਉਹ ਥੋੜੀ ਨਹੀਂ ਹੁੰਦੀ, ਬਹੁਤ ਲੰਮੇ ਰਸਤੇ ਹੁੰਦੇ ਨੇ, ਕਈ ਵਾਰ ਆਉਂਦੇ ਨੇ, ਕਈ ਵਾਰ ਤੁਹਾਡੇ ਵੈਸੇ ਖੂਹਾਂ ਦੇ ਕੋਈ ਹੋਰ ਸਾਂਝੀਆਂ ਜ਼ਮੀਨਾਂ ਦੇ ਤਿਉੜ ਪਏ ਨੇ ਕਿ ਇਹਦਾ ਕੁਛ ਪਿਆ ਕਿ ਇਹਦਾ ਕੁਛ ਪਿਆ, ਪੁਰਾਣਾ ਜਿਹੜਾ ਸੈਟਅਪ ਹੈ ਉਹ ਟੋਟਲ ਜ਼ਮੀਨਾਂ ਹੁੰਦੀਆਂ। ਕਈ ਵਾਰ ਹੋ ਸਕਦਾ ਦਸ ਕਿੱਲੇ ਪੰਜ ਕਿੱਲੇ ਵੀ ਉਦੋਂ ਤਾਂ ਤੈਨੂੰ ਤਾਂ ਰਸਤਾ ਨਹੀਂ ਬਚਿਆ ਹੁਣ।
ਇਹ ਵੀ ਸਾਨੂੰ ਦੇ ਹੀ ਦੇ। ਜਿਵੇਂ ਮੇਰੇ ਤਾਂ ਯਾਦ ਆਉਂਦੀ ਹੈ land pooling policy. Land pooling policy ਜਦੋਂ ਇਹ ਕਹਿੰਦੇ ਅਸੀਂ ਥੋੜੀ ਲੈਣੀ ਹੈ, ਕਿਸੇ ਨੇ ਨਹੀਂ ਦਿੰਦਾ ਨਾ ਦੇਵੇ। ਉਹ ਜੇ ਆਲੇ ਦੁਆਲੇ ਵਾਲੀ ਤੁਸੀਂ ਲੈ ਲਓਗੇ ਤੇ ਵਿੱਚ ਫਸ ਜਾਊਗਾ, ਵਿੱਚ ਵਾਲੇ ਨੂੰ ਤਾਂ ਫਿਰ ਕਹਿ ਦੋਗੇ ਦੇਣੀਆਂ ਦੇ, ਨਹੀਂ ਤਾਂ ਫਿਰ ਰਸਤਾ ਕੋਈ ਨਹੀਂ, ਤੈਨੂੰ ਤਾਂ ਰਸਤਾ ਜਾਂਦਾ ਹੀ ਨਹੀਂ, ਅਸੀਂ ਕੀ ਕਰੀਏ। ਇਸ ਕਰਕੇ ਇਹ ਓਵਰਆਲ ਪੰਜਾਬ ਦੀਆਂ ਜ਼ਮੀਨਾਂ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਖ ਹੈ। ਔਰ ਜਿਹੜਾ ਸਰਪੰਚਾਂ ਨੂੰ ਕਿਹਾ ਗਿਆ, ਜਿਹੜੇ ਇਹ ਗਏ ਨੇ ਮੋਹਾਲੀ ਵਾਲੇ, ਕਿ ਜੀ ਇਹ ਜ਼ਮੀਨ ਕੋਈ ਦਿੰਦੀ ਤਾਂ ਹੈ ਨਹੀਂ ਜਿਹੜੀ ਪਈ ਹੈ ਤੁਹਾਡੇ, ਇਹਦਾ ਕੋਈ ਨਾ ਫਸਲ ਹੁੰਦੀ ਹੈ ਬਹੁਤੀ ਨਾ ਬਾਕੀ ਹੈ। ਰੌਲਾ ਜ਼ਮੀਨ ਐ ਫਸਲ ਨਹੀਂ ਇਕੱਲੀ ਦਿੰਦੀ, ਜ਼ਮੀਨ ਆਪਦੇ ਆਪ ਦੇ ਵਿੱਚ ਉੱਥੇ ਉਹਦਾ ਰੇਟ ਬਣ ਗਿਆ ਆਲੇ ਦੁਆਲੇ ਸਾਰੇ ਕਿਤੇ, ਉਹ ਰੇਟ ਜਿਸ ਪੱਧਰ ਤੇ ਚਲਾ ਗਿਆ ਹੁਣ ਉਹਨੂੰ ਤੁਸੀਂ ਇਹ ਕਹਿ ਕੇ ਵੀ ਲੈ ਜੀ ਆਕਸ਼ਨ ਕੀਤੀ ਹੈ, ਬੰਦਾ ਨਹੀਂ ਆਇਆ ਪਹਿਲੀ ਬੋਲੀ ਤੇ, ਦੂਜੀ ਤੇ ਨਹੀਂ, ਤੀਜੀ ਤੇ ਨਹੀਂ, ਫਿਰ ਉਹ ਰਿਜ਼ਰਵ ਪ੍ਰਾਈਸ ਜਾਂ ਰੱਖ ਕੇ ਉਹਦੇ ਤੇ ਰੱਖ, ਜਾਂ ਆਪ ਲੈ ਲੈਂਦੇ ਨੇ ਬਹੁਤੇ ਬੰਦੇ ਜਾਂ ਕੋਈ ਹੋਰ ਕਿਸੇ ਨੂੰ ਦੇ ਦਿੰਦੇ ਨੇ, ਕਿਉਂਕਿ ਆਪ ਜਾਂ ਅਫਸਰਾਂ ਨੂੰ ਪਤਾ ਹੁੰਦਾ, ਪੋਲੀਟੀਸ਼ੀਅਨ ਨੂੰ ਪਤਾ ਹੁੰਦਾ ਇੱਥੇ ਆ ਟੁਕੜਾ ਪਿਆ, ਉਹ ਲੈ ਕੇ ਫਿਰ ਉਹ ਉੱਚੇ ਰੇਟ ਦੇ ਵਿੱਚ ਵੇਚਦੇ ਨੇ। ਇਹਦੇ ਚ ਸਾਰਿਆਂ ਦਾ ਨੈਕਸਸ ਹੁੰਦਾ ਹੈ। ਤੇ ਹੁਣ ਜਿਹੜੀ ਮੋਹਾਲੀ ਵਾਲੀ ਗੱਲ ਹੈ, ਇਹ ਮੈਂ ਦੇਖਿਆ ਕਿ ਅੰਬ ਸਾਹਿਬ ਉਹਨਾਂ ਨੇ ਸ਼ਾਇਦ ਅੱਜ ਮੀਟਿੰਗ ਵੀ ਬੁਲਾਈ ਹੈ ਇਸ ਮਾਮਲੇ ਤੇ। ਅਜੇ ਪੰਚਾਇਤਾਂ ਨਹੀਂ ਮੰਨੀਆਂ ਕਿ ਅਸੀਂ ਰਾਏ ਕਰਕੇ ਦੱਸਾਂਗੇ ਜਾ ਕੇ। ਹੁਣ ਉਹ ਰਾਏ ਕੀ ਕਰਦੇ ਨੇ? ਇੱਕ ਗੱਲ ਜਿਹੜੀ ਪਹਿਲਾਂ ਵੀ ਕੀਤੀ ਸੀ ਆਪਾਂ, ਬਾਰ-ਬਾਰ ਮੈਂ ਇੱਕ ਗੱਲ ਕਹਿ ਰਿਹਾ ਕਿ ਪੰਚਾਇਤਾਂ ਤੋਂ ਨਹੀਂ ਜ਼ਮੀਨ ਰੱਖੀ ਜਾਣੀ ਇਹ। ਪੰਚਾਇਤਾਂ ਤੇ ਦਬਾਅ ਪੈ ਜਾਂਦੇ ਨੇ ਬਹੁਤ ਵੱਡੇ, ਔਰ ਬੀਡੀਓ ਤੋਂ ਲੈ ਕੇ ਵੱਖ-ਵੱਖ ਜਿਹੜੇ ਅਫਸਰ ਨੇ ਉਹਨਾਂ ਕੋਲ ਬਹੁਤ ਕੁਝ ਹੁੰਦਾ ਪੰਚਾਇਤਾਂ ਨੂੰ ਬਲੈਕਮੇਲ ਕਰਨ ਲਈ, ਪੰਚਾਇਤਾਂ ਤੇ ਪਰਚੇ ਦਰਜ ਕਰਾਉਣ ਦੇ ਧਮਕੀਆਂ ਦੇਣ ਲਈ। ਇਸ ਲਈ ਇਹਦਾ ਇਲਾਜ ਪੰਚਾਇਤਾਂ ਨਹੀਂ ਕਰ ਸਕਦੀਆਂ, ਇਹਦਾ ਇਲਾਜ ਗ੍ਰਾਮ ਸਭਾ 'ਚ ਹੈ। ਜੇ ਪੰਚਾਇਤਾਂ ਇੱਕ ਕੰਮ ਕਰ ਸਕਦੀਆਂ ਨੇ, ਆਪਦੇ ਪਿੰਡਾਂ 'ਚ ਜਾ ਕੇ ਤੁਰੰਤ ਗ੍ਰਾਮ ਸਭਾਵਾਂ ਬੁਲਾ ਕੇ ਉਹਨਾਂ ਦਾ ਮਤਾ ਪਾ ਦੇਣ ਕਿ ਪੰਚਾਇਤ ਸਾਡੀ ਰਾਏ ਤੋਂ ਬਿਨਾਂ ਨਹੀਂ ਅੱਗੇ ਦੇ ਸਕੂਗੀ ਜਿਹੜੀ ਵੀ ਚੀਜ਼ ਹੈ, ਬਲਕਿ ਉਹ ਇਹ ਲੜਾਈ ਲੜਨ ਕਿ ਸਾਡੀ ਜਿਹੜੀ ਜ਼ਮੀਨ ਹੈ ਇਹਨੂੰ ਰਸਤਾ ਕਿਉਂ ਨਹੀਂ। ਲਾ ਇਹ ਦੇਸ਼ ਦਾ ਕਾਨੂੰਨ ਹੈ ਪੰਜਾਬ 'ਚ ਕਿ ਜਿਹੜੀ ਜ਼ਮੀਨ ਨੂੰ ਰਸਤਾ ਨਹੀਂ ਉਹਦੇ ਰਸਤੇ ਦਾ ਪ੍ਰਬੰਧ ਕਰਨਾ ਸਟੇਟ ਦੀ ਜ਼ਿੰਮੇਵਾਰੀ ਹੈ। ਰਸਤਾ ਦਿਓ ਉਹਨੂੰ, ਤੁਸੀਂ ਰਸਤਾ ਦੇਣ ਦੀ ਬਜਾਏ ਕਹਿੰਦੇ ਤੇਰੀ ਜ਼ਮੀਨ ਹੀ ਦੇ ਦਿਓ, ਇਹ ਕਿਹੜਾ ਤਰੀਕਾ ਹੈ? ਤੇ ਦੂਜੀ ਗੱਲ, ਇੱਕ ਓਵਰਆਲ ਇਨਕੁਆਰੀ ਹੋਣੀ ਚਾਹੀਦੀ ਆ ਪੰਜਾਬ 'ਚ ਕਿ ਪੰਚਾਇਤੀ ਰਾਜ ਸਿਸਟਮ ਦੇ ਕਿੰਨੇ ਰਸਤੇ, ਕਿੰਨੀਆਂ ਜ਼ਮੀਨਾਂ ਜਿਹੜੇ ਕਲੋਨਾਈਜ਼ਰਾਂ ਨੇ ਜਦੋਂ ਬਣਾਇਆ ਉਦੋਂ ਦੱਬ ਲਏ ਨੇ ਤੇ ਉਹਨਾਂ ਨੂੰ ਕੱਖ ਨਹੀਂ ਮਿਲਿਆ, ਉਹ ਕਿੰਨੇ ਨੇ ਹੁਣ ਤੱਕ ਪਏ। ਤੇ ਸਗੋਂ ਇੱਕ ਗੱਲ ਹੋਰ ਹੁੰਦੀ ਹੈ, ਪੰਚਾਇਤੀ ਰਾਜ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ ਪੰਚਾਇਤੀ ਲੈਂਡ ਬਚਾ ਕੇ ਰੱਖਣਾ, ਡਿਪਾਰਟਮੈਂਟ ਦੀ ਇਹ ਜ਼ਿੰਮੇਵਾਰੀ ਹੈ ਤੇ ਮਿਨਿਸਟਰ ਦੀ ਇਹ ਜ਼ਿੰਮੇਵਾਰੀ ਹੈ, ਉਹ ਪੰਚਾਇਤਾਂ ਨਾਲ ਖੜਾ ਹੋਵੇ। ਜੇ ਡਿਪਾਰਟਮੈਂਟ ਹੀ ਜਿਵੇਂ ਆਪਾਂ ਕਹਿੰਦੇ ਆ ਵੀ ਜੇ ਕੁੱਤੀ ਚੋਰ ਨਾਲ ਮਿਲ ਜੇ, ਰਾਖੀ ਨਾ ਹੋਵੇ, ਚੌਕੀਦਾਰੀ ਦੂਜੇ ਪਾਸੇ ਮਿਲ ਜੇ, ਤਾਂ ਫਿਰ ਕੀ ਕਰੂਗਾ ਕੋਈ?
ਜਿੰਨੇ ਵੀ ਮੁਕੱਦਮੇ ਚੱਲਦੇ ਨੇ, ਆ ਜਿੰਨੀ ਚੰਡੀਗੜ੍ਹ ਦੇ ਨਵਾਂ ਚੰਡੀਗੜ੍ਹ ਬਣਿਆ, ਇਹਦੇ ਆਲੇ ਦੁਆਲੇ ਜਿਹੜਾ ਵਾਪਰਿਆ, ਇਹ ਬਹੁਤ ਵੱਡੀ ਗਿਣਤੀ 'ਚ ਸ਼ਾਮਲਾਟ ਜ਼ਮੀਨ ਹੈ, ਜਿਹੜੀ ਵੱਡੇ ਵੱਡੇ ਮੋਹਤਬਰਾਂ ਨੇ, ਕੋਈ ਡੀਜੀਪੀ ਰਹਿ ਗਿਆ, ਕੋਈ ਆਈਏਐਸ ਅਫਸਰ ਹੈ, ਕੋਈ ਪੋਲੀਟੀਸ਼ੀਅਨ ਹੈ, ਕੋਈ ਕੁਝ ਹੈ, ਬਹੁਤ ਤਕੜੇ ਲੋਕ ਨੇ ਜਿਨ੍ਹਾਂ ਨੇ ਫਾਰਮ ਹਾਊਸ ਬਣਾ ਲਏ ਉੱਥੇ ਦੱਬ ਕੇ, ਜਾਂ ਜਿਹੜੀਆਂ ਕੁਝ ਮੁਸ਼ਤਰਕਾ ਮਾਲਕਾਂ ਸੀ, ਕੁਝ ਐਵੇਂ ਪਿੰਡ ਵਾਲਿਆਂ ਤੋਂ ਲਿਖ ਕੇ ਜਾਂ ਬਾਕੀ ਦੀਆਂ ਚੀਜ਼ਾਂ ਨੇ। ਜਸਟਿਸ ਕੁਲਦੀਪ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਇੱਕ ਕਮੇਟੀ ਬਣਾਈ ਸੀ Punjab and Haryana high court ਨੇ, ਉਹਨਾਂ ਨੇ ਕਿੰਨਿਆਂ ਦੇ ਬਾਈ ਨੇਮ ਦਿੱਤਾ ਤੇ ਕਿੰਨੀਆਂ ਜ਼ਮੀਨਾਂ ਨੇ। ਨਾਲ ਉਹ ਕਹਿੰਦੇ ਵੀ ਸਮਾਂ ਘੱਟ ਹੈ, ਇਹਦੇ ਤੇ ਹੋਰ ਜਾਂਚ ਹੋ ਜੇ ਤਾਂ ਹੋਰ ਬੰਦੇ ਨਿਕਲੇ ਆਉਣਗੇ। ਉਹ ਕਿਉਂ ਠੱਪ ਪਿਆ ਮਾਮਲਾ? ਜੇ bhagwant mann ਦੀ ਸਰਕਾਰ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਇਹ ਜ਼ਮੀਨਾਂ ਦੱਬਣ ਕਿਉਂ ਤੁਰ ਪਈ ਆ? ਉਹ ਜ਼ਮੀਨਾਂ ਛੁਡਾਉਣ ਕਿਉਂ ਨਹੀਂ ਜਾ ਰਹੀ ਉਸ ਪਾਸੇ ਵੱਲ? ਇਸੇ ਢੰਗ ਦੇ ਨਾਲ ਜਿਹੜੀ ਜ਼ਮੀਨ ਨੌ ਸੌ ਪਚਵੰਜਾ ਏਕੜ ਪਈ ਹੈ ਮੱਤੇਵਾੜੇ ਵਾਲੀ ਤੇ ਉੱਥੇ ਵਾਲੀ, ਜਿਹੜਾ ਤੁਸੀਂ ਕਹਿੰਦੇ ਹੋ ਚਲੋ ਅਸੀਂ ਇਹੀ ਜਿਹੀ ਇੰਡਸਟਰੀ ਨਹੀਂ ਲਾਉਂਦੇ ਲੈਂਡ ਕੈਟਾਗਰੀ, ਤਾਂ ਜੇ ਤੁਸੀਂ ਸੱਚੀ ਹੋ ਕਹਿੰਦੇ ਹੋ ਸਰਕਾਰਾਂ ਪਿੰਡਾਂ ਚੋਂ ਚੱਲਣੀਆਂ ਨੇ, ਉਹ ਜ਼ਮੀਨ ਵਾਪਸ ਕਰ ਦੇਣੀ ਚਾਹੀਦੀ ਹੈ। ਕਿਉਂ ਗਲਾਡਾ ਦੱਬੀ ਬੈਠਾ ਉਹ ਜ਼ਮੀਨ?
ਬਿਲਕੁਲ।
ਜ਼ਮੀਨ ਵਾਪਸ ਕਰੋ ਲੋਕਾਂ ਨੂੰ, ਪੰਚਾਇਤ ਨੂੰ, ਬਾਕੀ ਬੰਦਿਆਂ ਨੂੰ, ਤੇ ਜਿਹੜੀ ਗ੍ਰਾਮ ਸਭਾ ਹੈ ਉਹ ਆਪਣਾ ਕੰਮ ਆਪ ਕਰੇ। ਉਹਦੇ 'ਚ ਉਹਦੇ 'ਚ ਸੈਂਕੜੇ ਪਰਿਵਾਰ ਰੋਟੀ ਖਾਂਦੇ ਨੇ, ਮਤਲਬ ਖੇਤੀ ਕਰਕੇ। ਤੁਸੀਂ ਹੁਣ ਉਹਨੂੰ ਵਿਹਲੀ ਰੱਖ ਛੱਡੀ ਹੈ, ਕਿੰਨਾ ਚਿਰ ਵਿਹਲੀ ਰੱਖੋਗੇ? ਰਾਜਪੁਰੇ ਵਾਲੀ ਹਜ਼ਾਰ ਏਕੜ ਜ਼ਮੀਨ ਪੰਚਾਇਤੀ ਲੈ ਕੇ ਤੁਸੀਂ ਵਿਹਲੀ ਰੱਖ ਛੱਡੀ ਹੈ, ਤੇ ਇੰਨੇ ਸਮੇਂ 'ਚ ਕਿੰਨੀ ਕੌਸਟ, ਕਿੰਨੇ ਦੀ ਤਾਂ ਅਨਾਜ ਹੁੰਦਾ, ਫੂਡ ਸਿਕਿਉਰਿਟੀ ਲਈ ਜਾਂਦਾ, ਕਿੰਨੇ ਲੋਕਾਂ ਨੂੰ ਦਿਹਾੜੀਆਂ ਮਿਲਣੀਆਂ ਸੀ, ਕਿੰਨੇ ਲੋਕਾਂ ਨੂੰ ਉੱਥੇ ਜਿਹੜਾ ਕਿੰਨੇ ਪੈਸੇ ਦਾ ਗਰੀਬਾਂ ਨੂੰ ਅਨਾਜ ਮਿਲਣਾ ਸੀ, ਕਿੰਨੀ ਕਾਸਟ ਲੋਕਾਂ ਦੇ ਘਰਾਂ 'ਚ ਜਾਣੀ ਸੀ, ਉਹ ਸਾਰੇ ਦੀ ਜ਼ਿੰਮੇਵਾਰ ਕੌਣ ਹੈ?
ਬਿਲਕੁਲ।
ਵੈਸੇ ਹੀ ਜਿਹੜਾ ਨਵਾਂ ਐਕਟ ਹੈ, ਲੈਂਡ ਐਕੁਜੀਸ਼ਨ ਐਕਟ, ਜਿਹੜੇ ਮਕਸਦ ਲਈ ਤੁਸੀਂ ਜ਼ਮੀਨ ਲਈ ਹੈ, ਜੇ ਉਹ ਮਕਸਦ ਤੇ ਪੰਜ ਸਾਲ 'ਚ ਉੱਥੇ ਤੁਸੀਂ ਸ਼ੁਰੂ ਨਹੀਂ ਕਰਦੇ ਉਹ ਚੀਜ਼, ਤਾਂ ਦੁਬਾਰਾ ਜਿਨ੍ਹਾਂ ਦੀ ਉਹ ਜ਼ਮੀਨ ਹੈ ਉਹਨਾਂ ਨੂੰ ਵਾਪਸ ਕਰਨੀ। ਹੁਣ ਇਹ ਸਰਕਾਰਾਂ ਕੀ ਕਰਨ ਲੱਗੀਆਂ, ਲੈਂਡ ਐਕੁਜੀਸ਼ਨ ਐਕਟ ਨੂੰ ਬਾਈਪਾਸ ਕਰਤਾ, ਪੰਚਾਇਤਾਂ ਤੋਂ ਮਤੇ ਪਵਾਓ, ਜ਼ਮੀਨਾਂ ਹੜੱਪ ਲਓ।
ਹੂੰ
ਹੁਣ ਕੇਵਲ ਸੌਖੀਆਂ ਲੈਣੀਆਂ ਨੇ ਸਰਕਾਰੀ ਜ਼ਮੀਨਾਂ, ਦੂਜੀਆਂ ਤੇ ਕਿਸਾਨ ਚੇਤਨ ਹੋ ਗਿਆ, ਥੋੜਾ ਲੜਦਾ।
ਹੂੰ
ਔਰ ਇਸੇ ਕਰਕੇ ਬਾਰ-ਬਾਰ ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜੇ ਜਥੇਬੰਦੀਆਂ ਨੇ, ਭਾਈ ਸਾਹਿਬ ਕੇਵਲ ਨਿੱਜੀ ਜ਼ਮੀਨ ਲਈ ਨਹੀਂ ਲੜਨਾ, ਪਿੰਡ ਬਚਾਉਣ ਲਈ ਲੜਨਾ। ਪਿੰਡ ਤਾਂ ਬਚਣਾ ਜੇ ਸਾਂਝੀਆਂ ਜ਼ਮੀਨਾਂ ਬਚਣਗੀਆਂ।
ਬਚਣਗੀਆਂ, ਬਿਲਕੁਲ।
ਸਾਂਝੀਆਂ ਜ਼ਮੀਨਾਂ ਜਿੱਥੇ ਤਾਂ ਦਲਿਤਾਂ ਨੂੰ ਪੰਜ ਮਰਲੇ ਦੇ ਪਲਾਟ ਦੇ ਸਕਦੇ ਹੋ ਅੱਗੇ, ਜਾਂ ਦਲਿਤ ਪਰਿਵਾਰ ਜਾਂ ਬੇਜ਼ਮੀਨੇ ਪਰਿਵਾਰ, ਇਕੱਲੇ ਦਲਿਤ ਨਹੀਂ ਉਹ ਚ ਸ਼ਬਦ, ਜਿਹੜੇ ਵੀ ਬੇਜ਼ਮੀਨੇ ਨੇ, ਜਿਹਦੇ ਕੋਲ ਘਰ ਨਹੀਂ ਹੈ ਆਪਦਾ, ਉਹਨਾਂ ਨੂੰ ਪੰਜ ਮਰਲੇ ਦਾ ਪਲਾਟ ਦਿੱਤਾ ਜਾ ਸਕਦਾ punjab government ਦੀ ਪਾਲਿਸੀ ਦੇ ਮੁਤਾਬਕ। ਔਰ ਇਹ ਜਿਹੜੇ ਸ਼ਹਿਰਾਂ ਦੇ ਨੇੜੇ ਪਿੰਡ ਨੇ, ਇੱਥੇ ਜ਼ਮੀਨ ਪੰਜ ਮਰਲੇ ਨਹੀਂ ਖਰੀਦੀ ਜਾਣੀ ਨੱਬੇ ਪਰਸੈਂਟ ਲੋਕਾਂ ਤੋਂ, ਤੇ ਉਹ ਉਹਨਾਂ ਨੂੰ ਘਰ ਜੇ ਦੇਣਗੇ, ਜੇ ਉਹਨਾਂ ਨੇ ਵਸਣਾ ਇਹਨਾਂ ਪਿੰਡਾਂ ਦੇ ਵਿੱਚ, ਤਾਂ ਉਹ ਪੰਚਾਇਤੀ ਜ਼ਮੀਨ ਚੋਂ ਹੀ ਦਿੱਤੀ ਜਾ ਸਕਦੀ ਹੈ। ਇਸ ਲਈ ਉਹ ਜਿਹੜੇ ਬੇਘਰੇ ਨੇ, ਘਰ ਹਾਸਲ ਕਰਨ ਲਈ ਉੱਥੇ ਮਤੇ ਪਵਾਓ ਗ੍ਰਾਮ ਸਭਾਵਾਂ ਤੋਂ ਕਿ ਸਾਨੂੰ ਪੰਜ ਪੰਜ ਮਰਲੇ ਦਿਓ, ਸਾਡੇ ਤੋਂ ਨਹੀਂ ਲਈ ਜਾਣੀ ਜ਼ਮੀਨ।
ਤਾਂ ਕਿ ਬੇਘਰੇ ਘਰ ਵਾਲੇ ਬਣ ਜਾਣ। ਘਰ ਵਾਲੇ ਐਵੇਂ ਬਣਨਗੇ, ਘਰ ਵਾਲੇ ਜ਼ਮੀਨਾਂ ਲੁੱਟ ਕੇ ਨਹੀਂ ਬਣਨਗੇ, ਕਰੋੜਾਂ ਰੁਪਏ ਦੀ ਜ਼ਮੀਨ ਲੈ ਕੇ ਪਹਿਲਾਂ ਫਿਰ ਘਰ ਪਾਊਗਾ, ਇਹ ਨਹੀਂ ਹੋਣਾ ਉਸ ਲੈਵਲ ਦੇ ਉੱਤੇ।
ਬਿਲਕੁਲ। ਹੂੰ
ਬਲਕਿ ਇੱਕ ਗੱਲ ਨੂੰ ਹੋਰ ਜੋੜਨਾ ਚਾਹੀਦਾ ਨਾਲ, ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਹੈ, ਪਹਿਲਾਂ ਇੰਦਰਾ ਆਵਾਸ ਯੋਜਨਾ ਸੀ, ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ।
ਹੂੰ
ਜਿਹਨੂੰ ਵੀ ਪਿੰਡ ਦੇ ਬੰਦੇ ਨੂੰ, ਚਾਹੇ ਉਹ ਸ਼ਹਿਰ ਦਾ ਆ ਗਿਆ, ਨੇੜੇ ਆ ਗਿਆ, ਪੰਜ ਮਰਲੇ ਇਸ ਕਰਕੇ ਦਿੱਤਾ ਜਾ ਰਿਹਾ ਹੈ ਕਿ ਇਹਦੇ ਕੋਲ ਘਰ ਨਹੀਂ ਹੈ, ਤਾਂ ਉਹਨੂੰ ਤਰਜੀਹੀ ਆਧਾਰ ਦੇ ਉੱਤੇ ਉਹ ਗ੍ਰਾਂਟ ਘਰ ਪਾਉਣ ਲਈ ਜਿਹੜੀ ਇੰਦਰਾ ਆਵਾਸ ਯੋਜਨਾ ਜਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮਿਲਦੀ ਹੈ, ਤੁਰੰਤ ਮਿਲਣੀ ਚਾਹੀਦੀ ਹੈ। ਕਿਉਂਕਿ ਜਿਹਦੇ ਕੋਲੋਂ ਜ਼ਮੀਨ ਨਹੀਂ ਹੈ ਘਰ ਪਾਉਣ ਨੂੰ ਵੀ ਉਹਦੇ ਕੋਲ ਪੈਸਾ ਨਹੀਂ ਹੈ, ਉਹਨੂੰ ਉਹ ਗ੍ਰਾਂਟ ਵੀ ਜਿਹੜੀ ਗਵਰਨਮੈਂਟ ਆਫ ਇੰਡੀਆ the policy ਹੈ, ਦੋਨਾਂ ਨੂੰ ਕਲੱਬ ਕਰ ਦਿਓ, ਦੋਨੇ ਇਕੱਠੀਆਂ ਹੋ ਜਾਣਗੀਆਂ ਤਾਂ ਬੰਦਿਆਂ ਦੇ ਸਿਰ ਤੇ ਸੱਤ ਹੋ ਜੂ ਛੱਤ ਹੋ ਜੂਗੀ ਬਹੁਤ ਲੋਕਾਂ ਦੇ। ਜੇ ਤਾਂ ਥੋੜਾ ਜਿਹਾ ਪਾਲਿਸੀ ਜਿਹਨੂੰ ਤੁਸੀਂ ਐਵੇਂ ਦੇਖ ਕੇ ਗੱਲ ਕਰਨੀ ਹੈ, ਲੋਕਾਂ ਦਾ ਭਲਾ ਕਰਨਾ, ਜੇ ਜੁਮਲੇ ਸੁਣਾਉਣੇ ਨੇ ਤਾਂ ਉਹ ਇੱਕ ਅਲੱਗ ਗੱਲ ਹੈ, ਫਿਰ ਉਹ ਭਲਾ ਨਹੀਂ ਹੋਏਗਾ, ਫਿਰ ਜੁਮਲੇਬਾਜ਼ੀ ਹੋਏਗੀ।